ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ Khabaran Di Nok. ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਅੱਜ ਬਿਕਰਮ ਸਿੰਘ ਮਜੀਠੀਆ ਦੀ ਤੇ ਸ਼੍ਰੋਮਣੀ akali dal ਦੇ ਨਵੇਂ ਪ੍ਰਧਾਨ ਦੀ, ਜੋ ਕੁਝ ਬਿਕਰਮ ਸਿੰਘ ਮਜੀਠੀਆ ਦੇ ਨਾਲ ਕੀਤਾ ਜਾ ਰਿਹਾ ਤੇ sukhbir badal ਦੇ ਵੱਲੋਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ akali dal ਦੀ ਭਰਤੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਦੋਂ ਜਥੇਦਾਰਾਂ ਨੂੰ ਹਟਾਇਆ ਜਾਂਦਾ ਹੈ ਤਾਂ ਬਿਕਰਮ ਸਿੰਘ ਮਜੀਠੀਆ ਨਾਰਾਜ਼ ਹੋ ਜਾਂਦੇ ਨੇ। ਉਹਨਾਂ ਦੇ ਵੱਲੋਂ ਇੱਕ ਪੋਸਟ ਕਹਿ ਲਈ ਜਾਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਆਪਣੀ ਨਾਰਾਜ਼ਗੀ ਜਤਾਈ ਜਾਂਦੀ ਹੈ, ਜੋ ਜਥੇਦਾਰ ਸਾਹਿਬਾਨਾਂ ਨੂੰ ਜਿਸ ਤਰੀਕੇ ਦੇ ਨਾਲ ਹਟਾਇਆ ਗਿਆ ਸੀ। ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਲਗਾਤਾਰ ਬਿਆਨ ਆਉਂਦੇ ਨੇ, ਬਿਆਨ ਜਿਹੜੇ sukhbir badal ਨੂੰ ਲੈ ਕੇ ਇਹੀ ਗੱਲ ਕਹੀ ਜਾ ਰਹੀ ਸੀ ਕਿ sukhbir badal ਤੇ ਬਿਕਰਮ ਸਿੰਘ ਮਜੀਠੀਆ ਦੇ ਵਿਚਕਾਰ ਕੁਝ ਵੀ ਸਹੀ ਨਹੀਂ ਹੈਗਾ, ਇਹ ਆਪਸ ਦੇ ਵਿੱਚ ਇਹਨਾਂ ਦੀ ਅਣਬਣ ਹੋ ਚੁੱਕੀ ਹੈ। ਪਰ ਜਿਸ ਤਰ੍ਹਾਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਜਾਂਦਾ, ਪਹਿਲਾਂ ਪ੍ਰੈਸ ਨੋਟ ਪਾਰਟੀ ਦੇ ਵੱਲੋਂ ਜਾਰੀ ਕੀਤਾ ਜਾਂਦਾ, ਤਾਂ ਉਹਨਾਂ ਦੇ ਵੱਲੋਂ ਉਸ ਨੂੰ ਨਕਾਰ ਦਿੱਤਾ ਜਾਂਦਾ ਕਿ ਮੇਰੀ ਇਹੋ ਜਿਹੀ ਸ਼ਬਦਾਵਲੀ ਨਹੀਂ ਹੋ ਸਕਦੀ ਕਿ ਉਹਨਾਂ ਨੇ ਪਿੱਠ ਦੇ ਵਿੱਚ ਛੁਰਾ ਮਾਰਿਆ। ਪਰ ਉਸ ਤੋਂ ਬਾਅਦ ਲਗਾਤਾਰ ਜਦੋਂ ਸਮਾਂ ਪੈਂਦਾ ਗਿਆ ਤਾਂ ਉਹਨਾਂ ਨੇ ਆਪਣੇ ਬਿਆਨ ਨੂੰ ਵੀ ਸਹੀ ਠਹਿਰਾਇਆ, ਜਿਸ ਤੋਂ ਬਾਅਦ ਉਹਨਾਂ ਨੇ ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਉੱਤੇ ਨਿਸ਼ਾਨੇ ਸਾਧੇ ਸਨ। ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਅਤੇ ਦੂਜੇ ਪਾਸੇ ਜਿਹੜੇ ਕੁਝ ਹੋਰ ਆਗੂ ਸੀ, ਜਿਸ ਤਰ੍ਹਾਂ ਬਲਵਿੰਦਰ ਸਿੰਘ ਭੂੰਦੜ ਸੀ, ਉਹ ਬਿਕਰਮ ਸਿੰਘ ਮਜੀਠੀਆ ਮਿਲਣ ਜਾਂਦੇ ਨੇ, ਭਾਵੇਂ ਉਹ ਨਹੀਂ ਮਿਲਦੇ, ਤਾਂ ਕਿਤੇ ਨਾ ਕਿਤੇ ਇੱਕ ਜਿਹੜਾ ਘਟਨਾਕ੍ਰਮ ਸੀ ਉਹ ਸ਼ੁਰੂ ਹੁੰਦਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਮਨਾ ਲਿਆ ਜਾਵੇ, ਅਤੇ ਜਿਸ ਨੂੰ ਲੈ ਕੇ ਲਗਾਤਾਰ ਚਰਚਾਵਾਂ ਸਨ ਕਿ ਬਿਕਰਮ ਸਿੰਘ ਮਜੀਠੀਆ ਹੁਣ akali dal ਬਾਦਲ ਦੇ ਗਰੁੱਪ ਦੇ ਨਾਲ ਹੀ ਰਹਿਣਗੇ, ਉਹ ਬਾਗੀ ਨਹੀਂ ਹੋਣਗੇ। ਹੁਣ ਇੱਕ ਹੋਰ ਵੱਡੀ ਚਰਚਾ ਨਵੀਂ ਛਿੜ ਪਈ ਹੈ ਕਿ ਹੁਣ ਜਿਸ ਤਰ੍ਹਾਂ ਦਾ ਜੋ ਘਟਨਾਕ੍ਰਮ ਪਿਛਲੇ ਦਿਨਾਂ ਦੇ ਵਿੱਚ ਵਾਪਰਿਆ, ਕੀ ਸ਼੍ਰੋਮਣੀ akali dal ਦੇ ਨਵੇਂ ਪ੍ਰਧਾਨ ਜਿਹੜੇ ਨੇ ਹੁਣ sukhbir badal ਦੀ ਥਾਂ ਦੇ ਉੱਤੇ ਕੀ ਬਿਕਰਮ ਸਿੰਘ ਮਜੀਠੀਆ ਨੂੰ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿ ਬਿਕਰਮ ਸਿੰਘ ਮਜੀਠੀਆ ਨਵੇਂ ਪ੍ਰਧਾਨ ਹੋਣਗੇ ਸ਼੍ਰੋਮਣੀ akali dal ਦੇ? ਕਿਉਂਕਿ ਅੱਜ ਜੇਕਰ ਦੇਖਿਆ ਜਾਵੇ ਤਾਂ sukhbir badal ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਇੱਕ ਵੱਡੇ ਕੱਦ ਵਾਲੇ ਆਗੂ ਨੇ, ਜਿਨ੍ਹਾਂ ਦਾ ਪ੍ਰਭਾਵ ਨੌਜਵਾਨਾਂ ਦੇ ਵਿੱਚ ਵੀ ਹੈਗਾ ਅਤੇ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਪਕੜ ਹੈ, ਅਤੇ ਵਿਰੋਧੀਆਂ ਨੂੰ ਵੀ ਬੜੇ ਵੱਖਰੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਉਹਨਾਂ ਦੀ ਕਹੀ ਗੱਲ ਅਸਰ ਕਰਦੀ ਹੈ, ਉਸ ਦਾ ਕਿਤੇ ਨਾ ਕਿਤੇ ਵੋਟਰਾਂ ਦੇ ਉੱਤੇ ਜ਼ਰੂਰ ਪ੍ਰਭਾਵ ਜਾਂਦਾ। ਪਰ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਸੁਰੱਖਿਆ ਸੀ ਉਹ ਹਟਾ ਦਿੱਤੀ ਗਈ ਸੀ, ਉਸ ਨੂੰ ਲੈ ਕੇ ਜਿਸ ਤਰ੍ਹਾਂ ਬਵਾਲ, ਜਿਸ ਤਰ੍ਹਾਂ ਸਿਆਸੀ ਚਰਚਾ ਜਾਂ ਫਿਰ ਜਿਸ ਤਰ੍ਹਾਂ ਜੋ ਖਿੱਚੋਤਾਣ ਚੱਲੀ ਉਹ ਸਭ ਦੇ ਸਾਹਮਣੇ ਹੈ, ਜਿਸ ਨੂੰ ਲੈ ਕੇ sukhbir badal ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਮੁਲਾਕਾਤ ਕਰਨ ਤੋਂ ਬਾਅਦ ਜੋ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿਸ ਤਰ੍ਹਾਂ ਜੋ ਘਟਨਾਕ੍ਰਮ ਵਾਪਰਿਆ, ਤਾਂ ਉਹਨਾਂ ਨੇ ਇੱਕ ਬਿਆਨ ਇਹ ਵੀ ਦਿੱਤਾ ਕਿ ਹੁਣ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਸੁਰੱਖਿਆ ਦੇਵਾਂਗੇ। ਇਸ ਦੇ ਮਾਇਨੇ ਕੀ ਨੇ, ਕਿਵੇਂ ਸੁਰੱਖਿਆ ਦਿੱਤੀ ਜਾਵੇਗੀ, ਕੀ ਹੁਣ akali dal ਜਿਹੜਾ ਆਪਣਾ ਨਵਾਂ ਪ੍ਰਧਾਨ ਚੁਣੇਗਾ, ਕਿ ਬਿਕਰਮ ਸਿੰਘ ਮਜੀਠੀਆ ਨੂੰ ਚੁਣੇਗਾ? ਕਿਉਂ ਜਿਸ ਤੋਂ ਬਾਅਦ ਉਹਨੂੰ ਸੁਰੱਖਿਆ ਵੀ ਮਿਲ ਸਕਦੀ ਹੈ, ਕਿਉਂਕਿ ਜੇਕਰ ਪਾਰਟੀ ਦਾ ਪ੍ਰਧਾਨ ਹੋਵੇਗਾ ਤਾਂ ਸੁਰੱਖਿਆ ਤਾਂ ਜ਼ਰੂਰੀ ਹੈ। ਪਰ ਹੁਣ ਜਿਸ ਤਰ੍ਹਾਂ ਦੀਆਂ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ ਕਿ ਬਿਕਰਮ ਸਿੰਘ ਮਜੀਠੀਆ ਹੁਣ akali dal ਦੇ ਪ੍ਰਧਾਨ ਬਣ ਸਕਦੇ ਨੇ। ਹੋ ਸਕਦਾ ਕਿ sukhbir badal ਨੂੰ ਲੈ ਕੇ ਜਿਸ ਤਰ੍ਹਾਂ ਜੋ ਖਲਾਅ ਪਿਆ ਹੋਇਆ, ਉਸ ਲੀਡਰਸ਼ਿਪ ਨੂੰ ਲੈ ਕੇ ਕੁਝ ਆਗੂ ਨੇ ਜਿਹੜੇ ਉਹ ਨਾ ਸਹਿਮਤ ਹੋਣ ਉਹਨਾਂ ਦੇ ਨਾਲ, ਜੇਕਰ ਉਹ ਪ੍ਰਧਾਨ ਬਣਦੇ, ਕੀ ਹੋ ਸਕਦਾ ਕੁਝ ਸਮੇਂ ਦੇ ਲਈ sukhbir badal ਨੂੰ ਪ੍ਰਧਾਨਗੀ ਤੋਂ ਵੀ ਲਾਂਭੇ ਰੱਖ ਲਿਆ ਜਾਵੇ, ਕਿਉਂਕਿ ਉਸ ਦੀ ਥਾਂ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਜਾਂ ਕਿਸੇ ਹੋਰ ਨੂੰ ਚੁਣ ਲਿਆ ਜਾਵੇ। ਕਿਉਂਕਿ ਪਹਿਲਾਂ ਜਿਹੜਾ ਇਹ ਪ੍ਰਧਾਨ ਦੀ ਚੋਣ ਸੀ ਜੋ ਇਹਨਾਂ ਦੇ ਵੱਲੋਂ ਕਹੀ ਗਈ ਸੀ ਕਿ ਇਹ ਇੱਕ ਜਿਹੜੀ ਮਾਰਚ ਹੈ ਉਸ ਨੂੰ ਹੋਣੀ ਸੀ, ਪਰ ਉਸ ਤੋਂ ਬਾਅਦ ਲਗਾਤਾਰ ਇਹਦੇ ਵਿੱਚ ਸਮਾਂ ਪੈਂਦਾ ਗਿਆ, ਇੱਕ ਮਹੀਨੇ ਦਾ ਡਿਲੇ ਹੋ ਗਿਆ, ਜਿਹੜਾ ਵਿੱਚ ਹੁਣ ਤਿਆਰੀ ਹੈ, ਕਿਹਾ ਜਾ ਰਿਹਾ ਕਿ 10-15 ਦਿਨ ਦੇ ਵਿੱਚ ਵਿੱਚ ਹੀ ਜਿਹੜਾ ਅਗਲਾ ਪ੍ਰਧਾਨ ਹੈ akali dal ਦਾ ਉਹ ਚੁਣਿਆ ਜਾਵੇਗਾ। ਹੁਣ ਇੱਥੇ ਦੇਖਣਾ ਇਹੀ ਬੇਹੱਦ ਖਾਸ ਹੈ ਕਿ ਜਿਹੜਾ ਪ੍ਰਧਾਨ ਨਵਾਂ ਚੁਣਿਆ ਜਾਵੇਗਾ, ਕਿ ਬਿਕਰਮ ਸਿੰਘ ਮਜੀਠੀਆ ਹੋਣਗੇ ਜਾਂ ਫਿਰ ਕੋਈ ਹੋਰ ਲੀਡਰ ਹੋਵੇਗਾ। ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਸਭ ਨੇ ਜਿਹੜਾ 2 ਦਸੰਬਰ ਤੋਂ ਬਾਅਦ ਜਿਹੜਾ ਘਟਨਾਕ੍ਰਮ ਵਾਪਰਿਆ ਸੀ, ਤਾਂ ਉਸ ਨੂੰ ਲੈ ਕੇ ਹੁਣ ਜਿਸ ਤਰ੍ਹਾਂ akali dal ਬਾਦਲ ਦੇ ਵੱਲੋਂ ਆਪਣੀ ਭਰਤੀ ਕੀਤੀ ਗਈ ਸੀ, ਦੂਜੇ ਪਾਸੇ 5 ਮੈਂਬਰੀ ਕਮੇਟੀ ਆਪਣੀ ਭਰਤੀ ਵੱਖਰੀ ਤੌਰ ਦੇ ਉੱਤੇ ਕਰ ਰਹੀ ਹੈ, ਉਸ ਨੂੰ ਵੇਖਦਿਆਂ ਵੀ ਕਿਤੇ ਨਾ ਕਿਤੇ ਹੋ ਸਕਦਾ ਕਿ sukhbir badal ਨੂੰ ਨਾ ਪ੍ਰਧਾਨ ਬਣਾਇਆ ਜਾਵੇ। ਕਿਉਂਕਿ ਜੇਕਰ sukhbir badal ਪ੍ਰਧਾਨ ਬਣਦੇ ਨੇ ਤਾਂ ਕਿਤੇ ਨਾ ਕਿਤੇ ਵੋਟਰਾਂ ਦੇ ਵਿੱਚ ਵੀ ਨਿਰਾਸ਼ਾ ਹੋਏਗੀ। ਕਿਉਂਕਿ ਜੇਕਰ ਵੇਖਿਆ ਜਾਵੇ ਤਾਂ ਹੁਣ ਕੀ ਜਿਸ ਤਰ੍ਹਾਂ sukhbir badal ਨੂੰ ਲੈ ਕੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇਕਬਾਲ ਸਿੰਘ ਝੁੰਦਾ ਹੋਰਾਂ ਦੀ ਜਿਹੜੀ ਰਿਪੋਰਟ ਤਿਆਰ ਕੀਤੀ ਗਈ ਸੀ, ਤਾਂ ਉਸ ਦੇ ਵਿੱਚ ਵਰਕਰਾਂ ਦੀ ਮੰਗ ਇਹੀ ਸੀ ਕਿ ਲੀਡਰਸ਼ਿਪ ਨੂੰ ਲਾਂਭੇ ਕਰ ਦਿੱਤਾ ਜਾਵੇ ਜਾਂ ਫਿਰ sukhbir badal ਨੂੰ ਪ੍ਰਧਾਨਗੀ ਤੋਂ ਪਾਸੇ ਹੋਣ ਦੇ ਲਈ ਕਿਹਾ ਗਿਆ ਸੀ। ਕੀ ਹੁਣ ਉਹ ਰਿਪੋਰਟ ਹੁਣ ਲਾਗੂ ਇੱਦਾਂ ਕੀਤੀ ਜਾਵੇਗੀ ਜੋ ਵਰਕਰਾਂ ਦੀ ਮੰਗ ਸੀ? ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਇਹ ਵੀ ਚਰਚਾਵਾਂ ਤੇਜ਼ ਨੇ। ਪਰ ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿ ਜੋ akali dal ਦੀ ਸਥਿਤੀ ਬਣੀ ਹੋਈ ਹੈ, ਕੀ ਬਿਕਰਮ ਸਿੰਘ ਮਜੀਠੀਆ ਜੇਕਰ ਪ੍ਰਧਾਨ ਬਣਦੇ ਨੇ ਜਾਂ ਫਿਰ ਬਣਾਏ ਜਾਂਦੇ ਨੇ, ਜੋ ਚਰਚਾਵਾਂ ਨੇ ਜਾਂ ਫਿਰ ਜੋ ਸਿਆਸੀ ਘੁਸਰ ਮੁਸਰ ਸਟਾਰਟ ਹੋ ਚੁੱਕੀ ਹੈ, ਕੀ ਉਹ akali dal ਨੂੰ ਇਸ ਸੰਕਟ ਦੇ ਵਿੱਚੋਂ ਕੱਢ ਕੇ ਹੁਣ ਮੁੜ ਉਹੀ ਜਿਹੜੀ ਜੇ ਗੱਲ ਕਰ ਲਈ 2007 ਤੋਂ 17 ਵਾਲੀ ਜਾਂ ਫਿਰ 1997 ਵਾਲੀ ਜਿਹੜੀ ਸਰਕਾਰ ਸੀ akali dal ਦੀ, ਜਾਂ ਫਿਰ ਜੋ ਪ੍ਰਭਾਵ ਸੀ ਪੰਜਾਬ ਦੀ ਰਾਜਨੀਤੀ ਦੇ ਵਿੱਚ, ਕੀ ਉਹ ਕਾਇਮ ਕਰਨ ਦੇ ਵਿੱਚ ਕਾਮਯਾਬ ਹੋਣਗੇ? ਇਹ ਵੱਡਾ ਸਵਾਲ ਹੈ। ਕਿਉਂਕਿ ਇਸ ਵਕਤ akali dal ਨੂੰ ਇੱਕ ਉਹ ਜਰਨੈਲ ਚਾਹੀਦਾ ਜਿਹੜਾ ਉਹਨਾਂ ਨੂੰ ਇਸ ਮੁਸੀਬਤ ਦੇ ਵਿੱਚੋਂ ਕੱਢ ਕੇ ਹਾਰੀ ਹੋਈ ਜੰਗ ਦੇ ਵਿੱਚੋਂ ਹੁਣ ਉਹਨਾਂ ਨੂੰ ਜਿੱਤ ਵਾਲੇ ਪਾਸੇ ਲੈ ਕੇ ਜਾਵੇ। ਜਿਸ ਨੂੰ ਲੈ ਕੇ ਹੁਣ akali dal ਦੇ ਵਿੱਚ ਜਿਸ ਤਰ੍ਹਾਂ ਦੋ ਫਾੜ ਪਿਛਲੇ ਦਿਨਾਂ ਦੇ ਵਿੱਚ ਹੋਇਆ ਸੀ, ਵੱਡੇ ਲੀਡਰ ਛੱਡ ਕੇ ਦੂਜੇ ਪਾਸੇ ਚਲੇ ਗਏ ਜਾਂ ਫਿਰ ਬੀਜੇਪੀ ਦੇ ਨਾਲ ਜਿਹੜਾ ਸਮਝੌਤਾ ਸੀ ਉਹ ਟੁੱਟ ਗਿਆ ਸੀ। ਹੁਣ akali dal ਇਕੱਲਿਆਂ ਤੌਰ ਦੇ ਉੱਤੇ ਪੰਜਾਬ ਦੇ ਵਿੱਚ 2027 ਦੇ ਵਿੱਚ ਕਿਵੇਂ ਵਾਪਸੀ ਕਰੇਗਾ, ਇਹ ਵੱਡਾ ਸਵਾਲ ਹੈ ਅਤੇ ਵੱਡੀ ਚੁਣੌਤੀ ਵੀ ਨਵੇਂ ਪ੍ਰਧਾਨ ਦੇ ਲਈ ਜ਼ਰੂਰ ਹੋਵੇਗੀ, ਭਾਵੇਂ sukhbir badal ਹੋਣ ਜਾਂ ਫਿਰ ਬਿਕਰਮ ਸਿੰਘ ਮਜੀਠੀਆ ਜਾਂ ਫਿਰ ਕੋਈ ਹੋਰ ਹੋਵੇ। ਕਿਉਂਕਿ ਇਸ ਨੂੰ ਲੈ ਕੇ ਵੋਟਰਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਗੱਲ ਕਹੀ ਜਾ ਰਹੀ ਸੀ ਕਿ ਜਿਹੜੀ ਅਸੀਂ ਭਰਤੀ ਕੀਤੀ ਹੈ ਉਹ 35 ਲੱਖ 36 ਲੱਖ ਹੋ ਗਈ ਹੈ, ਪਰ ਹੁਣ ਉਹ 26 ਲੱਖ ਦੇ ਉੱਤੇ ਉਸ ਦੀ ਗਿਣਤੀ ਸੀ ਜਿਹੜੀ ਉਹ ਆ ਕੇ ਰੁਕ ਗਈ ਹੈ। ਕੀ ਕਾਰਨ ਕੀ ਨੇ ਜਿਹੜੀ ਪਹਿਲਾਂ ਕਾਪੀਆਂ ਜਿੰਨੀ 10 ਲੱਖ ਵੱਧ ਵੰਡੀਆਂ ਗਈਆਂ ਸੀ, ਕੀ ਉਹ ਵਾਪਸ ਨਹੀਂ ਕੀਤੀਆਂ ਗਈਆਂ, ਜਾਂ ਫਿਰ ਉਹ ਜਿਹੜੇ ਲੀਡਰ ਸੀ ਉਹ ਦੂਜੀਆਂ ਪਾਰਟੀਆਂ ਦੇ ਵੱਲ ਚਲੇ ਗਏ, ਜਾਂ ਫਿਰ ਕਹਿ ਲਈਏ ਉਹ ਜਿਹੜੀ 5 ਮੈਂਬਰੀ ਕਮੇਟੀ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ, ਕਿ ਉਹਨਾਂ ਦੇ ਵੱਲ ਉਹ ਚਲੇ ਗਏ ਨੇ? ਕੀ ਕੁਝ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਥਿਤੀ ਸਪਸ਼ਟ ਹੋਣੀ ਹੈ। ਪਰ ਬਿਕਰਮ ਸਿੰਘ ਮਜੀਠੀਆ ਜੇਕਰ ਪ੍ਰਧਾਨ ਬਣਦੇ ਨੇ ਤਾਂ ਤੁਹਾਡੇ ਕੀ ਵਿਚਾਰ ਨੇ ਕਿ ਬਿਕਰਮ ਸਿੰਘ ਮਜੀਠੀਆ akali dal ਨੂੰ ਇਸ ਸਥਿਤੀ ਦੇ ਵਿੱਚੋਂ ਕੱਢ ਪਾਉਣਗੇ ਕਿ ਜੋ ਉਹਨਾਂ ਦਾ ਮਿਆਰ ਸਿਆਸੀ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਡਿੱਗਿਆ ਹੋਇਆ ਉਸ ਨੂੰ ਚੁੱਕਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਨਹੀਂ? ਆਪਣੀ ਰਾਏ ਇਸ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਦਿਓ। ਧੰਨਵਾਦ।